ਮੈਂ ਸਰਵਣ ਸਿੰਘ ਪੰਧੇਰ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ। KMM ਵੱਲੋਂ ਤਮਾਮ ਪੰਜਾਬ ਦੀਆਂ ਜਥੇਬੰਦੀਆਂ ਅੱਜ ਡੀਸੀ ਦਫਤਰਾਂ ਤੇ ਮੰਗ ਪੱਤਰ ਦੇਣਗੀਆਂ ਹੜ੍ਹਾਂ ਵਾਲੇ ਮਸਲੇ ਨੂੰ ਲੈ ਕੇ। ਇਹਦੇ ਨਾਲ ਦੀ ਨਾਲ ਜਿੰਨਾ ਵੀ ਡੈਮਾਂ ਦਾ ਪ੍ਰਬੰਧਨ ਆ, ਉਹਦੇ 'ਚ ਜ਼ਿਆਦਾ ਸੈਂਟਰ ਕੋਲ ਹਿੱਸਾ ਵਾ। ਰਣਜੀਤ ਸਾਗਰ ਡੈਮ ਬਾਰੇ ਕਿਹਾ ਜਾਂਦਾ ਵੀ ਇਹ ਪੰਜਾਬ ਸਰਕਾਰ ਇਹਦੀ ਸਿੱਧੀ ਮੋਨੀਟਰਿੰਗ ਕਰਦੀ ਹੈਗੀ ਆ। ਕੀ ਸੱਚ ਆ, ਸਾਹਮਣੇ ਆਉਣਾ ਚਾਹੀਦਾ। ਜਿਹੜਾ ਪਾਣੀ ਛੱਡਣ ਦਾ ਤਰੀਕੇਕਾਰ ਆ, ਜਿਹੜਾ ਪੰਜਾਬ ਨੂੰ ਡੋਬਣ ਵਾਲਾ ਸੀਗਾ, ਉਹਦਾ ਪਤਾ ਕਿੱਦਾਂ ਲੱਗੂ ਜਿੰਨਾ ਚਿਰ ਜਾਂਚ ਨਹੀਂ ਹੁੰਦੀ? ਤਾਂ ਮੰਗ ਹੈਗੀ ਆ ਵੀ ਇਹ ਪੂਰੇ ਵਿਵਸਥਾ ਦੀ, ਜੋ ਕੁਝ ਹੋਇਆ, ਇਹਦੀ ਜਾਂਚ ਹੋਣੀ ਚਾਹੀਦੀ, ਇੱਕ ਜੁਡੀਸ਼ੀਅਲ ਆਜ਼ਾਦ ਇਨਕੁਆਇਰੀ ਹੋ ਕੇ। ਪਹਿਲੀ ਮੰਗ ਤਾਂ ਇਹ ਹੋਈ। ਇਹਦੇ ਨਾਲ ਦੀ ਨਾਲ 70,000 ਰੁਪਈਆ ਪ੍ਰਤੀ ਏਕੜ ਕਿਸਾਨ ਨੂੰ ਔਰ ਉਹਦਾ 10% ਮੁਆਵਜ਼ਾ ਮਜ਼ਦੂਰ ਨੂੰ ਦਿੱਤਾ ਜਾਣਾ ਚਾਹੀਦਾ। ਹੜ੍ਹਾਂ ਵਿੱਚ ਚਾਹੇ ਘਰਾਂ ਦਾ ਨੁਕਸਾਨ ਆ, ਚਾਹੇ ਪਸ਼ੂਆਂ ਦਾ ਨੁਕਸਾਨ ਆ, ਚਾਹੇ ਹੋਰ ਕਾਸੇ ਚੀਜ਼ ਦਾ ਨੁਕਸਾਨ ਹੈਗਾ, ਉਹਦੇ ਵਿੱਚ ਕੋਈ ਛੋਟਾ ਦੁਕਾਨਦਾਰ ਆ, ਕੋਈ ਰੇਹੜੀ ਫੜ੍ਹੀ ਵਾਲਾ ਵਾ, ਕੋਈ ਵੀ ਵਿੱਚ ਆਉਂਦਾ ਜਿਹੜਾ ਹੜ੍ਹਾਂ ਦੀ ਮਾਰ ਚ ਆਇਆ ਵਾ, ਉਹਨਾਂ ਸਾਰਿਆਂ ਨੂੰ ਮੁਆਵਜ਼ਾ ਮਿਲਣਾ ਚਾਹੀਦਾ। ਜਿੱਥੋਂ ਤੱਕ ਫਸਲੀ ਬੀਮਾ ਯੋਜਨਾ ਦੀਆਂ ਗੱਲਾਂ ਹੁਣ ਆ ਰਹੀਆਂ ਨੇ, ਜਾਖੜ ਸਾਹਿਬ ਦਾ ਬਿਆਨ ਆਇਆ ਸੀ ਵੀ ਇਹ ਜੀ ਇਹਨਾਂ ਲਾਗੂ ਨਹੀਂ ਕੀਤੀ, 40-41 ਹਜ਼ਾਰ ਰੁਪਈਆ ਮਿਲ ਜਾਣਾ ਸੀਗਾ। ਜਾਖੜ ਸਾਹਿਬ, ਜਿਨ੍ਹਾਂ ਸੂਬਿਆਂ ਦੇ ਵਿੱਚ ਤੁਹਾਡੀ ਡਬਲ ਇੰਜਨ ਵਾਲੀ ਸਰਕਾਰ ਆ, ਸਾਨੂੰ ਆਂਕੜੇ ਤਾਂ ਦਿਓ, ਉੱਥੇ ਕੀ ਕੀ ਮਿਲਿਆ ਹੈਗਾ। ਗੁਜਰਾਤ ਨੇ ਪਹਿਲੋਂ ਨਾਂਹ ਕਰ ਦਿੱਤੀ ਸੀ ਕਿ ਅਸੀਂ ਨਹੀਂ ਲਾਗੂ ਕਰਨੀ। ਤਾਂ ਜਿਹੜੀ ਉਹ ਕਾਰਪੋਰੇਟ ਦੇ ਪੱਖ ਵਾਲੀ ਨੀਤੀ ਹੈਗੀ ਆ ਫਸਲੀ ਬੀਮਾ ਯੋਜਨਾ, ਸਰਕਾਰ ਆਪਣੇ ਪ੍ਰੀਮੀਅਮ ਤੇ ਫਸਲੀ ਬੀਮਾ ਯੋਜਨਾ ਲੈ ਕੇ ਆਵੇ। ਇਹਦੇ ਨਾਲ ਦੀ ਨਾਲ ਅਮਨ ਅਰੋੜਾ ਜੀ ਕਹਿਣ ਡਏ ਸੀ ਵੀ ਜਿਹੜਾ ਵਾ ਪੰਜਾਬ ਨਾਲ ਤਾਂ ਆਹ ਕੁਝ ਹੋਇਆ ਜਾਂ ਸਾਨੂੰ ਪੈਕੇਜ ਛੋਟਾ ਦਿੱਤਾ ਗਿਆ ਜਾਂ ਸਾਡੇ ਨਾਲ ਬਦਲੇ ਦੀ ਭਾਵਨਾ, ਕਿਉਂਕਿ ਦਿੱਲੀ ਅੰਦੋਲਨ ਅਸੀਂ ਲੜਿਆ ਹੈਗਾ। ਔਰ ਅਮਨ ਅਰੋੜਾ ਜੀ ਨੂੰ ਅਸੀਂ ਕਹਿੰਦੇ ਆਪਣੀ ਪੀੜ੍ਹੀ ਥੱਲੇ ਮਾੜਾ ਜਿਹਾ ਸੋਟਾ ਮਾਰ ਲੈਣਾ ਸੀ। ਸ਼ੰਭੂ ਤੇ ਖਨੌਰੀ ਤੇ ਕੀ ਮਜਬੂਰੀ ਸੀਗੀ ਤੁਹਾਡੀ? ਤੁਹਾਡੇ ਤੇ ਕੁਲਤਾਰ ਸਿੰਘ ਸੰਧਵਾਂ ਵੀ ਕਹਿੰਦੇ ਸੀ ਵੀ ਇਹ ਜਿਹੜਾ ਮੋਰਚਾ ਲੱਗਾ, ਇਹਦੇ ਕਰਕੇ ਨਸ਼ੇ ਵੱਧ ਗਏ ਹੈਗੇ ਆ। ਔਰ ਤੁਸੀਂ ਤਮਾਮ, ਚਾਹੇ ਕੇਂਦਰ ਸਰਕਾਰ ਹੋਵੇ ਚਾਹੇ ਪੰਜਾਬ ਸਰਕਾਰ ਆ, ਜੋ ਕੁਝ ਪੰਜਾਬ ਅੰਦਰ ਹੜ੍ਹ ਆਏ ਆ, ਇਹ ਮੈਨ ਮੇਡ ਅਸੀਂ ਤਾਂ ਕਹਿੰਦੇ, ਤੁਹਾਡਾ ਦੋਵਾਂ ਦਾ ਹੱਥ ਰੱਜ ਕੇ ਹੈਗਾ। ਬੇਸ਼ੱਕ ਸੈਂਟਰ ਉਹਦੇ ਲਈ ਵੱਧ ਉਹਦੇ ਕੋਲ ਅਧਿਕਾਰ ਹੈਗੇ ਆ। ਔਰ ਅਜੇ ਤੱਕ ਤੁਸੀਂ ਜਿਹੜਾ 12,000 ਕਰੋੜ ਰੁਪਈਆ ਵਾ, ਕੀ ਮਜਬੂਰੀਆਂ ਨੇ, ਪੂਰੀ ਤਰ੍ਹਾਂ ਨਹੀਂ ਰੱਖਦੇ। ਤੁਸੀਂ ਕਹਿੰਦੇ ਵੀ ਉਹ ਜੀ ਕਾਨੂੰਨ ਇਹਨਾਂ ਦੇ ਸਾਨੂੰ ਵੰਡਣ ਨਹੀਂ ਦਿੰਦੇ। ਕਿਹੜੇ ਕਾਨੂੰਨ ਆ, ਇਹ ਵੀ ਖੁੱਲ੍ਹ ਕੇ ਦੱਸ ਦਿਓ। ਬਾਕੀ ਸਾਰੀਆਂ ਚੀਜ਼ਾਂ ਦੇ ਇਸ਼ਤਿਹਾਰ ਦਿੰਦੇ ਹੈਗੇ ਜੀ। ਔਰ 1600 ਕਰੋੜ ਰੁਪਈਏ ਤੁਸੀਂ ਕੀ ਕੀ ਕਿੱਥੇ ਵਰਤਣਾ, ਕੀ ਨਹੀਂ, ਕੇਂਦਰ ਦੱਸੇ, ਉਹ ਕਿੱਥੇ ਆਉਣਾ ਵੀ ਆ ਕਿ ਨਹੀਂ ਆਉਣਾ, ਕਦੋਂ ਆਉਣਾ, ਉਹਦਾ ਵੀ ਨਹੀਂ ਪਤਾ ਹੈਗਾ। ਤਾਂ ਅਸੀਂ ਇਹ ਪੰਜਾਬ ਦੇ ਲੋਕਾਂ ਨੂੰ ਕਹਿੰਦੇ ਆ ਵੀ ਜਿਵੇਂ ਸੁਨੀਲ ਜਾਖੜ ਜੀ ਨੇ ਕਿਹਾ ਸੀ ਨਾ ਵੀ ਪ੍ਰਧਾਨ ਮੰਤਰੀ ਨੂੰ ਮਿਲਣ ਗਿਆ, ਕੀ ਪਤਾ ਲੱਗਦਾ ਸਾਹਿਬ ਕੌਣ ਕੀ ਹੈਗਾ। ਵਾਕਿਆ ਠੀਕ ਗੱਲ ਆ, ਮਤ ਆਸ ਰੱਖੋ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਜਾਂ ਭਾਜਪਾ ਕੋ। ਜੇ ਉੱਥੇ ਕਿਸੇ ਪੰਜਾਬ ਦੇ ਮੰਤਰੀ ਦਾ ਨਹੀਂ ਪਤਾ ਵੀ ਕੌਣ ਕੀ ਆ ਰਿਹਾ, ਫਿਰ ਕਿਸਾਨ ਆਗੂਆਂ ਦੀ ਵੁੱਕਤ ਉਹਨਾਂ ਦੇ ਕਿੰਨੀ ਕੁ ਹੋਊਗੀ? ਹਾਂ, ਜਨਤਾ ਜ਼ਰੂਰ ਹੈ। ਜੇ ਪੰਜਾਬ ਦੇ ਲੋਕ ਇਸ ਗੱਲ ਤੇ ਖੜ ਗਏ, ਤਮਾਮ ਪੰਜਾਬ ਦੀਆਂ ਜਥੇਬੰਦੀਆਂ ਖੜ ਗਈਆਂ, ਤਾਂ ਫਿਰ ਮੋਦੀ ਹੋਵੇ ਜਾਂ ਭਗਵੰਤ ਮਾਨ, ਇਹਨਾਂ ਨੂੰ ਝੁਕਣ ਲਈ ਮਜਬੂਰ ਕਰ ਦਾਂਗੇ ਔਰ ਲੋਕਾਂ ਨੂੰ ਮੁਆਵਜ਼ਾ ਦਿਵਾਉਣ ਚ ਕਾਮਯਾਬ ਹੋਵਾਂਗੇ। ਇਸ ਲਈ ਆਉਣ ਵਾਲੇ ਦਿਨਾਂ ਵਿੱਚ ਵੱਡੇ ਅੰਦੋਲਨ ਵਾਲੀ ਤਿਆਰੀ ਕਰਨੀ ਚਾਹੀਦੀ ਆ। ਧੰਨਵਾਦ।